ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹਾਂ ਜੀ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਪੈਂਦਾ ਇਲਾਕਾ ਇਹ, ਆਹਲੂਵਾਲੀਆ ਕਲੋਨੀ ਆ, ਨੇੜੇ ਬਾਬਾ ਦੀਪ ਸਿੰਘ ਜੀ ਦਾ ਗੁਰੂ ਘਰ ਹੈ ਇੱਥੇ। ਤੇ ਇੱਥੇ ਇੱਕ ਪਰਿਵਾਰ ਰਹਿੰਦਾ, ਕਿਰਾਏ ਤੇ ਰਹਿੰਦਾ ਇਹ ਪਰਿਵਾਰ। ਉੱਪਰ ਵੀ ਇੱਕ ਪਰਿਵਾਰ ਰਹਿੰਦਾ ਵਾ, ਇੱਕ ਪਰਿਵਾਰ ਥੱਲੇ ਰਹਿੰਦਾ। ਜਿਹੜੇ ਉੱਪਰ ਪਰਿਵਾਰ ਰਹਿੰਦਾ, ਉਹ ਭੈਣ ਨੇ ਸਾਨੂੰ ਕਾਲ ਕਰਕੇ ਦੱਸਿਆ, ਵੀਡੀਓ ਵੀ ਛੋਟੀ ਜਿਹੀ ਬਣਾ ਕੇ ਭੇਜੀ ਵੀ ਸਾਡੇ ਥੱਲੇ ਜਿਹੜੇ ਕਿਰਾਏਦਾਰ ਰਹਿੰਦੇ ਆ ਪਿਛਲੇ ਚਾਰ ਸਾਲਾਂ ਤੋਂ ਉਹਨਾਂ ਦਾ ਬੇਟਾ ਅੰਦਰ ਹੀ ਬੰਦ ਆ, ਨਾ ਉਹ ਬਾਹਰ ਨਿਕਲਦਾ, ਨਾ ਉਹ ਚਾਨਣ 'ਚ ਜਾਂਦਾ, ਨਾ ਉਹ ਵਾਲ ਧੋਂਦਾ, ਸਾਫ਼ ਕਰਦਾ, ਨਹਾਉਂਦਾ, ਬਾਹਰ ਨਿਕਲਦਾ ਹੀ ਨਹੀਂ। ਤੇ ਹੁਣ ਵੀ ਇਹਨਾਂ ਨੇ ਚਾਰ ਪੰਜ ਦਿਨ ਪਹਿਲਾਂ ਬੜੀ ਮੁਸ਼ਕਲ ਦੇ ਨਾਲ ਉਹਦੇ ਵਾਲ ਵਗੈਰਾ ਕਟਾਏ ਆ, ਨਹੀਂ ਤਾਂ ਜਟਾਂ ਬਣੀਆਂ ਪਈਆਂ ਸੀ ਸਿਰ ਦੇ ਵਿੱਚ ਵੀ। ਅੰਦਰ ਵੀ ਸਾਰੇ ਗੰਦਗੀ ਦੇ ਢੇਰ, ਨਾ ਅੰਦਰ ਵੜਨ ਦਿੰਦਾ ਕਿਸੇ ਨੂੰ, ਨਾ ਆਪ ਬਾਹਰ ਆਉਂਦਾ। ਜੇ ਚਾਹ ਰੋਟੀ ਫੜਨੀ ਵੀ ਆ, ਉਹਦੇ ਤਿੰਨ ਭਰਾ ਨੇ ਇਹ, ਉਹਨਾਂ ਦੇ ਫਾਦਰ ਸਾਹਿਬ ਵੀ ਨੇ, ਉਹਨਾਂ ਕੀ ਦਰਵਾਜ਼ਾ ਮਾੜਾ ਜਿਹਾ ਖੋਲਦਾ, ਉਹਦੇ ਵਿੱਚ ਦੀ ਚੀਜ਼ ਫੜ ਲੈਂਦਾ ਤੇ ਅੰਦਰ ਹੀ ਬੈਠਾ ਰਹਿੰਦਾ। ਤੇ ਆਪਾਂ ਬਾਕੀ ਪਰਿਵਾਰ ਨਾਲ ਵੀ ਕਰਦੇ ਹਾਂ ਗੱਲ। ਵੀ ਜੀ ਤੁਸੀਂ ਬ੍ਰਦਰ ਹੋ? ਵੱਡੇ ਬ੍ਰਦਰ ਹੋ?
ਕਰ ਲੈ ਦਰਸ਼ਨ, ਗੱਲ ਕਰਾਵਾਂ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਫਾਦਰ ਸਾਹਿਬ ਉਹਨਾਂ ਦੇ?
ਹਾਂਜੀ।
ਠੀਕ ਹੈ ਜੀ। ਤੁਹਾਡੇ ਕਿੰਨੇ ਬੱਚੇ ਨੇ ਜੀ?
ਨਹੀਂ।
ਤਿੰਨ ਬੇਟੇ ਆ। ਤੁਸੀਂ ਕੀ ਕੰਮ ਕਰਦੇ ਜੀ?
ਕੁਛ ਨਹੀਂ ਕਰਦਾ ਜੀ।
ਨਹੀਂ, ਪਹਿਲਾਂ ਕੀ ਕਰਦੇ ਸੀ ਮਤਲਬ?
ਪਹਿਲਾਂ ਵੀ ਕਾਰੋਬਾਰ ਕਰਦੇ ਸੀ, ਪੂਰਾ ਠੀਕ ਸੀ ਕਾਰੋਬਾਰ ਆਪਣਾ ਘਰ।
ਕਾਹਦਾ ਕੰਮ ਸੀਗਾ ਜੀ?
ਲੋਹੇ ਦਾ ਕੰਮ ਸੀਗਾ ਜੀ।
ਵਪਾਰ ਸੀਗਾ ਲੋਹੇ ਦਾ।
ਵਪਾਰ ਸੀ।
ਠੀਕ ਹੈ ਜੀ। ਤੇ ਬੇਟੇ ਕੀ ਕਰਦੇ ਤਿੰਨੋਂ? ਪੜ੍ਹੇ ਲਿਖੇ ਤਿੰਨੋਂ?
ਬੇਟੇ। ਹਾਂਜੀ ਹਾਂਜੀ।
ਦਰਸ਼ਨ ਕਰਾਨੀ, ਤੇਰੀ ਗੱਲ ਕਰਾਨੀ।
ਹਾਂਜੀ।
ਹਾਂਜੀ, ਤੈਨੂੰ ਪੜ੍ਹੇ ਲਿਖੇ।
ਇਹ ਕਿੰਨਾ ਪੜ੍ਹਿਆ ਹੋਇਆ ਮੁੰਡਾ ਜਿਹੜਾ ਅੰਦਰ?
ਇਹ ਮੁੰਡਾ ਜੀ ਇੰਗਲੈਂਡ ਤੋਂ ਬੀਬੀਏ ਕਰਕੇ ਆਇਆ।
ਇਹ ਮੁੰਡਾ ਜਿਹੜਾ ਅੰਦਰ ਆ?
ਹਾਂਜੀ।
ਅੱਛਾ, ਇੰਗਲੈਂਡ ਤੋਂ ਬੀਬੀਏ ਕਰਕੇ ਆਇਆ।
ਇਹ ਆ ਕੇ ਬਸ ਛੇ ਕੁ ਮਹੀਨੇ ਕੋਈ ਇਹਦਾ ਨਾਮ ਰਾਹੁਲ ਹੈ ਜੀ।
ਕੀ ਨਾਮ ਆ ਜੀ ਇਹਦਾ? ਰਾਹੁਲ, ਪੂਰਾ ਨਾਮ?
ਰਾਹੁਲ ਸ਼ੈਲੀ ਜੀ।
ਰਾਹੁਲ ਸੈਣੀ?
ਸ਼ੈਲੀ।
ਸ਼ੈਲੀ, ਰਾਹੁਲ ਸ਼ੈਲੀ, ਠੀਕ ਹੈ ਜੀ। ਤੇ ਉੱਦਾਂ ਮੰਨ ਲਓ ਤੁਹਾਡਾ ਪਰਿਵਾਰ ਸ਼ਰਮਾ ਜੀ ਪਰਿਵਾਰ ਆ?
ਅਸੀਂ ਪੰਡਤ ਹਾਂ ਜੀ।
ਪੰਡਤ। ਤੁਹਾਡਾ ਨਾਮ ਕੀ ਆ?
ਵਿਨੋਦ ਕੁਮਾਰ ਸ਼ੈਲੀ। ਵਿਨੋਦ ਕੁਮਾਰ।
ਵਿਨੋਦ ਕੁਮਾਰ ਸ਼ੈਲੀ, ਠੀਕ ਹੈ ਜੀ।
ਪਾਲਾ ਵੀਰੇ, ਪਾਲਾ।
ਪਾ ਲਾ ਪੁੱਤ, ਕੱਪੜੇ ਪਾ ਲਾ।
ਉਹ ਕੀ ਨਾ?
ਰਾਹੁਲ, ਕੱਪੜੇ ਪਾ ਲਾ ਵੀਰੇ, ਪਾ ਲਾ ਕੱਪੜੇ, ਪਾ ਲਾ ਵੀਰੇ।
ਕੀ ਹੈ?
ਉਹ ਦਰਵਾਜ਼ਾ ਲਾਤਾ, ਬਹਿ ਜਾ ਇੱਥੇ।
ਆ ਉਧਰ ਚੱਲ, ਇਹ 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 ਲੱਗਿਆ ਬਾਦਲ ਤੁਹਾਨੂੰ।
ਨਹੀਂ ਨਹੀਂ,
ਆ ਭਾਈ ਤੇ ਲੱਗਦਾ ਨਹੀਂ ਅੰਕਲ।
ਉਹ ਕੀ ਕਰੀ ਨਾ ਹੈ?
ਕੁਛ ਨਹੀਂ, ਕੁਛ ਨਹੀਂ, ਤੇਰਾ ਚੈੱਕਅਪ ਕਰਨਾ ਇਹਨਾਂ ਨੇ, ਤੈਨੂੰ ਲੈ ਕੇ ਜਾਣਾ, ਜੌਬ ਜੂਬ ਦਾ ਸਿਸਟਮ ਕਰਨਾ ਤੇਰਾ।
ਆ ਗਈ ਆ।
ਆ ਜਾ ਪੁੱਤ ਬਾਹਰ ਆ ਜਾ। ਅਸੀਂ ਪਾ ਦਿੰਦੇ ਕੱਪੜੇ, ਆ ਜਾ, ਪਾ ਪਾ ਦੇ ਕੱਪੜੇ, ਆਪਾਂ ਪਾ ਦਿੰਦੇ।
ਉਹ ਜਾ ਉਹਦੇ ਟੱਟੀ ਕਰਨੀ ਹੈ।
ਆ ਜਾ, ਕਰ ਲੈ ਟੱਟੀ ਫਿਰ, ਬੈਠ, ਲੈਟਰਿਨ ਕਰ ਲੈ।
ਉਹ ਹਟਾ ਵਿੱਚ ਮੈਂ ਤੋਂ ਅਸੀਂ ਹੱਕੇ ਨਹੀਂ ਨਾ।
ਕੀ ਹੋ ਗਿਆ ਵੀਰੇ?
ਆ ਕੋਈ ਟੱਟੀ ਕਰਨੀ ਹੈ ਸਾਡੇ।
ਗੁੱਸਾ ਕਾਹਤੋਂ ਕਰਨਾ ਸਾਡੇ ਨਾਲ? ਅਸੀਂ ਤਾਂ ਤੇਰੀ ਮਦਦ ਕਰਨ ਆਏ ਆ ਭਰਾਵਾ।
ਕਿਹੜੀ ਮਦਦ?
ਭਰਾ ਮਾ ਤੂੰ ਸਾਡਾ, ਤੇਰਾ ਮੈਡੀਕਲ ਚੈੱਕਅਪ ਕਰਾਉਣਾ। ਪਾ ਪਜਾਮਾ ਆ, ਕੱਛਾ ਪਾ, ਪਾ ਕੱਛਾ ਫਟਾਫਟ ਪਾ, ਕੱਛਾ ਪਾ ਲਾ ਫਟਾਫਟ।
ਉਹ ਅੰਦਰ ਉਹ ਇੱਕ ਮਿੰਟ ਬਾਥਰੂਮ ਦਾ ਟੱਟੀ ਕਰਨੀ ਹੈ।
ਆ ਕਰ ਲਾ, ਕਰ ਲਾ ਵੀਰੇ, ਸਾਡੇ ਖੜੇ ਤੋਂ ਕਰ ਲਾ, ਅਸੀਂ ਬਾਹਰ ਨੂੰ ਜਾਣਾ।
ਉਹ ਹਾਂ, ਇਹ ਕੀ ਹੁੰਦਾ? ਕੋਈ ਟੱਟੀ ਕਰਨੀ?
ਆ ਜਾ, ਆ ਜਾ ਬਾਹਰ।
ਪਿੱਛੇ ਹੋ ਜਾਓ।
ਹੂੰ ਇਹ ਚੀਜ਼ ਜੇ ਮੰਨ ਲਓ ਚੌ ਮਹੀਨਿਆਂ ਨੂੰ, ਛੇਆਂ ਨੂੰ ਠੀਕ ਹੋ ਕੇ ਆ ਗਿਆ ਘਰੇ, ਤਾਂ ਤੁਹਾਨੂੰ ਫਿਰ ਮਿਲੂਗਾ ਕਿ ਉਹਨੂੰ ਫਿਰ ਅਲਰਜੀ ਹੋਊ, ਫਿਰ ਉਵੇਂ ਹੋ ਜੂ।
ਹੂੰ, ਦੇਖੋ ਲੁਕ ਜਾਣ। ਹੂੰ। ਨਹੀਂ, ਫਿਰ ਨਹੀਂ ਨਾ।
ਤੁਹਾਨੂੰ ਨਾਲ ਰੱਖ ਕੇ ਠੀਕ ਕਰਨਾ ਇਹਨੂੰ, ਸਮਝ ਗਏ ਮੇਰੀ ਗੱਲ?
ਅੱਛਾ ਜੀ।
ਇਹ ਵੀ ਇੱਕ ਥੈਰੇਪੀ ਆ।
ਹੂੰ।
ਜਿਹੜੀ ਚੀਜ਼ ਤੋਂ ਉਹਨੂੰ ਪ੍ਰੋਬਲਮ ਆ ਨਾ, ਉਹੀ ਚੀਜ਼ ਤਾਂ ਆਪਾਂ ਠੀਕ ਕਰਨੀ ਆ, ਸਮਝ ਗਏ?
ਥੈਰੇਪੀ ਹੈ। ਹੂੰ।
ਕੋਈ ਨਾ, ਬਾਕੀ ਆਪਾਂ ਕਰਦੇ ਹਾਂ ਗੱਲ।
ਪਾ ਲਿਆ ਕੱਛਾ ਵੀਰੇ? ਠੀਕ ਆ। ਬਸ ਐ ਵੀਰੇ, ਤੇਰਾ ਅਹ, ਨਾਮ ਵਿਨੋਦ ਕੁਮਾਰ ਤੇਰਾ ਵਾ?
ਮਾਰੇਗਾ ਤਾਂ ਤੁਹਾਨੂੰ
ਹੂੰ।
ਹਾਂ,
ਮਾਰੇਗਾ।
ਪੰਜ ਸਾਲ।
ਪੰਜ ਸਾਲ ਉੱਥੇ ਰਿਹਾ। ਤੇ ਇਹ ਪਲੱਸ ਟੂ ਦਾ ਪਾਸ ਆਊਟ ਕਿਹੜੇ ਸੰਨ ਦੇ ਆ ਤੁਸੀਂ? ਹੈ ਵੀਰੇ, ਤੇਰਾ ਨਾਮ ਕੀ ਹੈ ਪੂਰਾ?
ਰਾਹੁਲ ਸ਼ੈਲੀ।
ਰਾਹੁਲ। ਹੋਰ ਰਾਹੁਲ ਵੀਰੇ, ਹੈਲੋ ਤਾਂ ਕਰ ਲਾਂ, ਤੈਨੂੰ ਮਿਲਣ ਆਏ ਯਾਰ ਅਸੀਂ। ਹੋਰ ਰਾਹੁਲ, ਬਰਸ਼ ਬਰੁਸ਼ ਨਹੀਂ ਕਰਦਾ? ਦੰਦ ਕਿੱਡੇ ਹੋਏ ਪਏ ਗੰਦੇ ਯਾਰ।
ਚਲ ਠੀਕ ਹੈ, ਨਹੀਂ ਹੁਣ ਕਰ।
ਹੈ
ਔਰ ਬੀੜੀ ਹੈ, ਬੀੜੀ ਹੈ।
ਕਿਹੜੀ ਗੱਲ? ਰਾਹੁਲ, ਪਲੱਸ ਟੂ ਕਿਹੜੇ ਸੰਨ ਚ ਕੀਤੀ ਤੂੰ?
ਦੋ ਹਜ਼ਾਰ ਤੋਂ ਬਾਅਦ।
ਦੋ ਹਜ਼ਾਰ ਤੋਂ ਬਾਅਦ ਕੀਤੀ ਹੈ?
ਕੋਰਸਪੋਂਡੈਂਸ ਕੀਤੀ।
ਕੋਰਸਪੋਂਡਿੰਗ ਕੀਤੀ ਸੀ, ਠੀਕ ਹੈ। ਤੇ ਬਾਹਰ ਜਾ ਕੇ ਕਿਹੜੀ ਪੜ੍ਹਾਈ ਕੀਤੀ ਸੀ?
ਪੜ੍ਹਾਈ ਵੀ ਗਿਆ ਸੀ, ਪੈਸੇ ਨਹੀਂ ਸੀਗੇ ਤਾਂ ਕੰਮ ਕਰਨਾ ਪਿਆ।
ਓਕੇ, ਕਾਹਦੀ ਪੜ੍ਹਾਈ ਲਈ ਗਏ ਸੀ?
ਬੀਬੀਏ ਦੀ ਪੜ੍ਹਾਈ ਵੀ।
ਬੀਬੀਏ ਦੀ।
ਹਾਂ, ਜਰਮਨ ਤੋਂ ਆਇਆ, ਜਰਮਨ ਸੀ ਨਾ ਰਾਹੁਲ?
ਨਹੀਂ ਜੀ।
ਇੰਗਲੈਂਡ ਸੀਗਾ ਨਾ, ਸਾਊਥ ਹਾਲ ਸੀਗਾ, ਲੰਡਨ ਸੀਗਾ ਨਾ, ਜ਼ਿਆਦਾ ਟਾਈਮ ਲੰਡਨ ਰਿਹਾ। ਕਿਹੜਾ ਕਾਲਜ ਸੀ ਉੱਥੇ?
College of centre under.
College of Central London.
Centre under.
ਠੀਕ ਹੈ, ਠੀਕ ਹੈ, ਠੀਕ। ਅਸੀਂ ਤੈਨੂੰ ਇਸੇ ਕਰਕੇ ਮਿਲਣ ਆਏ ਹਾਂ। ਦੇਖੋ, ਇੰਗਲੈਂਡ ਤੋਂ ਤੁਸੀਂ ਸੈਂਟਰਲ ਲੰਡਨ ਤੋਂ ਪੜ੍ਹਾਈ ਕਰਕੇ ਆਏ ਹੋ।
ਕਹਿੰਦਾ ਕੋਈ ਪੜ੍ਹਾਈ ਨਹੀਂ ਕੀਤੀ, ਮੈਂ ਕੰਮ ਤੇ ਲੱਗ ਗਿਆ ਸੀ।
ਅੱਛਾ, ਕੰਮ ਤੇ ਲੱਗੇ ਸੀ, ਚਲੋ ਸਟੱਡੀ।
ਕੰਮ ਤੇ ਪੈਸੇ ਨਹੀਂ ਸੀ ਇੱਥੇ, ਦੁਕਾਨ ਤੇ ਕੰਮ ਤੇ ਰੱਖਤੀ, ਉਹ ਬੈਂਕ ਦਾ ਕ੍ਰੈਡਿਟ ਕਰਾਉਣਾ, ਹੋਰ ਕੁਝ ਨਹੀਂ ਹੈ।
ਹਾਂ, ਪੈਸੇ ਹੈ ਨਹੀਂ ਸੀ। ਬੀਬੀਏ ਕੀਤੀ ਤੁਸੀਂ, ਸਰਟੀਫਿਕੇਟ ਤੁਹਾਡੇ ਕੋਲ ਸਾਰਾ ਕੁਝ ਹੈਗਾ। ਅਸੀਂ ਚਾਹੁੰਦੇ ਤੁਹਾਨੂੰ ਉਸ ਲੈਵਲ ਦੀ ਜੌਬ ਮਿਲੇ,
ਮੈਂ ਉਹ ਪੜ੍ਹਾਈ ਨਹੀਂ ਕੀਤੀ।
ਜਿਹੜੀ ਕੀਤੀ ਉਸ ਲੈਵਲ ਦੀ ਤੁਹਾਨੂੰ ਜੌਬ ਮਿਲੇ, ਬਸ ਉਹਦੇ ਹਿਸਾਬ ਨਾਲ ਤੁਹਾਨੂੰ ਜੌਬ ਮਿਲਣੀ ਚਾਹੀਦੀ ਹੈ।
ਬਾਰ੍ਹਵੀਂ ਕੀਤੀ ਕੋਰਸ। ਕੋਈ ਦੁਕਾਨ ਤੇ ਕੰਮ ਕਰ ਲੈਣਾ ਬਸ।
ਹਾਂ, ਦੁਕਾਨ ਤੇ ਨਹੀਂ ਕੰਮ ਕਰ ਸਕਦੇ ਆਪਾਂ, ਵੱਡੀ ਕੋਈ ਚੰਗੀ ਜੌਬ, ਜਿਹੜੀ ਸਿਟਿੰਗ ਜੌਬ, ਜਿੱਥੇ ਤੁਸੀਂ ਬੈਠ ਕੇ ਸਿਰਫ ਟੇਬਲ ਤੇ ਬੈਠ ਕੇ ਕੰਮ ਕਰਨਾ। ਇਹਨਾਂ ਮੁੰਡਾ ਇੰਟੈਲੈਕਚੁਅਲ ਪਰਸਨ, ਤੂੰ ਪੜ੍ਹਿਆ ਲਿਖਿਆ ਬੰਦਾ ਯਾਰ, ਐਦਾਂ ਥੋੜੀ ਸਾਡਾ ਭਰਾ ਰਹੂਗਾ ਰਾਹੁਲ।
ਇੱਕ ਰਹਿਣ ਦਿਆ ਕਰਨੀ, ਹੋਰ ਕੁਝ ਨਹੀਂ ਹੈ ਜੀ।
ਰਾਹੁਲ ਕੁਮਾਰ ਸ਼ੈਲੀ, ਆਪਾਂ ਦੁਨੀਆ ਬਦਲਣੀ ਆ। ਤੂੰ ਅੱਜ ਬੱਚੇ ਸਕੂਲ ਜਾਂਦੇ ਆ ਬਾਹਰ ਇੰਗਲੈਂਡ ਪੜ੍ਹਨ, ਕੈਨੇਡਾ, ਆਸਟ੍ਰੇਲੀਆ। ਤੂੰ ਕਦੋਂ ਗਿਆ ਸੀ ਪਤਾ? ਕਿਹੜੇ ਸੰਨ ਚ ਗਿਆ ਸੀ, ਚੇਤੇ ਆ?
ਦੋ ਹਜ਼ਾਰ ਤੋਂ ਬਾਅਦ ਗਿਆ ਸੀ।
ਦੋ ਹਜ਼ਾਰ ਚ, ਦੋ ਹਜ਼ਾਰ ਚਾਰ ਚ ਗਿਆ ਸੀ, ਅੱਜ ਤੋਂ ਵੀਹ ਸਾਲ ਪਹਿਲਾਂ।
ਦੋ ਹਜ਼ਾਰ ਚਾਰ, ਦੋ ਹਜ਼ਾਰ ਚਾਰ।
ਤੇ ਤੂੰ ਦੋ ਹਜ਼ਾਰ ਨੌ ਚ ਵਾਪਸ ਆਇਆ ਉੱਥੋਂ, ਹੈਂ? ਤੇ ਦੋ ਹਜ਼ਾਰ ਨੌ ਦੇ ਵਿੱਚ ਆ ਕੇ ਤੂੰ ਸਾਰੇ ਕੰਮ ਕਰ ਛੱਡ ਕੇ ਅੰਦਰ ਬੈਠ ਗਿਆ। ਚੌਦਾਂ ਸਾਲ ਹੋ ਗਏ ਤੈਨੂੰ ਅੰਦਰ ਬੈਠੇ ਨੂੰ ਯਾਰ। ਇੰਨਾ ਵੱਡਾ ਬਨਵਾਸ, ਤੇਰਾ ਡੈਡੀ ਦੱਸਦਾ ਸਵਾ ਚੌਦਾਂ ਸਾਲ ਹੋ ਗਏ ਕਹਿੰਦਾ ਮੇਰੇ ਬੇਟੇ ਨੂੰ। ਵਿਨੋਦ ਕੁਮਾਰ ਜੀ ਤਾਂ ਡਰਦੇ ਨੇੜੇ ਨਹੀਂ ਆ ਰਹੇ, ਨਾ ਪਾਪਾ ਆ ਰਿਹਾ ਡਰਦਾ ਤੇਰੇ ਨੇੜੇ, ਨਾ ਭਰਾ ਆ ਰਿਹਾ ਤੇਰਾ ਨੇੜੇ। ਛੋਟਾ ਭਰਾ ਤੇਰਾ ਇੱਧਰ ਨੂੰ ਚਲਿਆ ਗਿਆ ਦੇਖ ਕੇ ਸਾਨੂੰ।
ਇੰਨੇ ਕਾਹਤੋਂ ਡਰਦੇ ਤੇ ਤੂੰ ਰਾਹੁਲ? ਇਹ ਪਤਾ ਨਹੀਂ ਕਿਉਂ ਆਦੇ ਪਾਪਾ ਤੇਰੇ।
ਡਰਨਾ ਕੀ ਹੈ?
ਪਾਪਾ ਜੀ ਆਓ ਇੱਥੇ ਕੋਲੇ ਖੜੋ ਤੁਸੀਂ।
ਉਹ ਕਹਿੰਦਾ ਸਾਹਮਣੇ ਦੁਕਾਨ ਤੇ ਕੰਮ ਤੇ ਲਾ ਕੇ ਬੈਂਕ ਲੈ ਕੇ ਲੈ ਕੇ ਇੱਕ ਜਗ੍ਹਾ ਤੇ ਰਹਿਣਾ, ਹੋਰ ਕੀ ਚਾਹੀਦਾ?
ਠੀਕ ਆ,
ਆਹੋ,
ਚਾਰ ਚੀਜ਼ਾਂ ਰਹਿੰਦੀਆਂ।
ਠੀਕ ਆ।
ਚਲੋ,
ਇਹ ਕੌਣ ਆ? ਖੜੋ ਕੋਲੇ।
ਹਾਂ,
ਇਹ ਕੌਣ ਨੇ? ਇਹ ਕੌਣ ਨੇ?
ਇਹ ਪਿਓ ਆ।
ਫਾਦਰ ਸਾਹਿਬ ਨੇ। ਕੀ ਪਾਪਾ ਕਹਿਣਾ, ਡੈਡ ਕਹਿਣਾ, ਕੀ ਕਹਿਣਾ?
ਪੰਜਾਬੀ ਤਾਂ ਪਿਓ ਹੀ ਕਹਿੰਦੇ ਆ।
ਪਾਪਾ ਦੇ ਪੈਰੀਂ ਹੱਥ ਲਾਇਆ ਕਦੇ?
ਹਾਂ, ਤੂੰ ਤੂੰ ਹੂੰ
ਲਾ ਦੇ ਪੈਰ, ਪੈਰ ਛੂ ਪਾਪਾ ਦੇ। ਪੈਰ ਕਿੱਥੇ? ਪੈਰ ਪੈਰ ਥੱਲੇ ਆ ਦੋਨੇ। ਹਾਂ, ਤੁਸੀਂ ਵੀ ਆਸ਼ੀਰਵਾਦ ਦਿਓ ਜੀ।
ਖੁਸ਼ ਰਹੋ, ਖੁਸ਼।
ਤੇ ਪਾਪਾ ਤੇਰੇ ਕਿੰਨਾ ਪਿਆਰ ਕਰਦੇ ਤੈਨੂੰ, ਹਨਾ? ਤੇਰਾ ਰੂਮ ਵੀ ਸਾਫ਼ ਕਰਦੇ ਆ, ਤੈਨੂੰ ਰੋਟੀ ਵੀ ਖਾਣ ਨੂੰ ਇੰਤਜ਼ਾਮ ਕਰਕੇ ਦਿੰਦੇ ਆ, ਤੈਨੂੰ ਵਾਲ ਕਟਾਉਣ ਲਈ ਕਿੰਨੀਆਂ ਮਿੰਨਤਾਂ ਕਰਦੇ,
ਅੱਗੇ
ਸਾਰਾ ਦਿਨ ਵਿਚਾਰੇ ਕੰਮ ਕਰਦੇ ਰਾਹੁਲ।
ਵਾਸ਼ਰੂਮ ਸਾਫ਼ ਕਰਦੇ ਆ।
ਮੈਂ ਦੇਖ
ਉਹ ਕਹਿੰਦਾ ਕਿਹੜਾ ਕੰਮ, ਜਾ ਕੇ ਦੁਕਾਨ ਤੇ ਕੰਮ ਤੇ ਲੱਗੇ ਹੋ ਕੁਛ ਨਹੀਂ।
ਨਹੀਂ, ਮੈਂ ਪਾਪਾ ਦੀ ਗੱਲ ਕਰਦੀ। ਰਾਤੀ ਮੈਂ ਨੌ ਵਜੇ ਮੋਟਰ ਬੰਦ ਕੀਤੀ ਨਾ, ਸਵੇਰੇ ਫੇਰ ਪਾਣੀ ਹੈ ਨਹੀਂ। ਤੂੰ ਸਾਰਾ ਦਿਨ ਤੇ ਨਾਈ ਜਾਂਦਾ ਪਿਆ, ਮੈਨੂੰ ਤੇ ਇੱਕ ਬੂੰਦ ਪਾਣੀ ਨਹੀਂ ਮਿਲਦਾ।
ਉਹ ਕਿਹੜਾ ਕਿਹੜਾ ਪ- ਕੋਈ ਲਾਈਨ ਨਹੀਂ ਸੀ ਕਿ ਕਿਹੜਾ ਪਾਣੀ।
ਸਾਰਾ ਤੂੰ ਟੈਂਕੀ ਖਾਲੀ ਕਰ। ਮੈਂ
ਭੈਣ ਸਾਡੀ ਹੈਗੀ ਨਿਸ਼ਾ ਭੈਣ। ਦੇਖੋ, ਆਪਣੇ ਗਲੀ ਮਹੱਲੇ 'ਚ, ਆਂਢ ਗੁਆਂਢ, ਰਿਸ਼ਤੇਦਾਰੀ 'ਚ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਮੈਂਬਰ ਹੈ ਜਿਹੜਾ ਡਿਪਰੈਸ਼ਨ 'ਚ ਆ, ਡਿਪਰੈਸ਼ਨ ਦੇ ਕਾਰਨ ਕਿਸੇ ਸਮੱਸਿਆ 'ਚ ਆ, ਪਰਿਵਾਰ ਮੰਨ ਲਓ ਕੁਝ ਕਰ ਨਹੀਂ ਪਾ ਰਿਹਾ, ਤਾਂ ਉੱਥੇ ਆਪਣਾ ਫਰਜ਼ ਬਣਦਾ ਇਨਸਾਨ ਹੋਣ ਦੇ ਨਾਤੇ ਵੀ ਆਪਾਂ ਅੱਗੇ ਹੋ ਕੇ ਉਹਦੀ ਮਦਦ ਕਰੀਏ, ਉਸ ਪਰਿਵਾਰ ਦੀ ਬਾਂਹ ਫੜੀਏ।
ਧਿਆਨ
ਅੱਜ ਵਿਨੋਦ ਕੁਮਾਰ ਜੀ, ਸ਼ੈਲੀ ਜੀ ਆਪਣੇ ਬੇਟੇ ਲਈ ਪਿਛਲੇ ਚੌਦਾਂ ਸਾਲ, ਸਵਾ ਚੌਦਾਂ ਸਾਲ ਦੱਸਦੇ ਆ, ਕਹਿੰਦੇ ਮੈਂ ਰਾਖੀ ਕਰਦਾ, ਚੌਕੀਦਾਰਾ ਕਰਦਾ, ਸਾਰਾ ਦਿਨ ਉਹਦੇ ਕਮਰੇ ਦੇ ਬਾਹਰ ਬੈਠੇ ਰਹਿੰਦੇ ਆ, ਰਾਤ ਨੂੰ ਵੀ ਸਾਰੀ ਰਾਤ ਲਗਭਗ ਕਹਿੰਦਾ ਮੈਂ ਜਾਗਦਾ ਹੀ ਹੁੰਦਾ। ਤੜਕੋਂ ਤਿੰਨ ਵਜੇ ਬਾਹਰ ਨਿਕਲਦਾ, ਨਿਕਲ ਕੇ ਕਿਚਨ 'ਚ ਜਾਂਦਾ, ਚਾਹ ਬਣਾਉਂਦਾ ਕੌੜੀ ਜੀ ਤੇ ਪੀ ਲੈਂਦਾ, ਨੰਗਾ ਹੀ ਸਾਰਾ ਦਿਨ ਘੁੰਮੀ ਜਾਂਦਾ ਜਾਂ ਨਹਾਈ ਹੋਈ ਜਾਂਦਾ, ਪਾਣੀ ਹੀ ਪਾਣੀ, ਉੱਪਰਲੇ ਘਰ 'ਚ ਵੀ ਪਾਣੀ ਮੁੱਕ ਜਾਂਦਾ, ਸਾਰਾ ਦਿਨ ਟੂਟੀ
ਤੇ ਗਰਮੀ ਬਹੁਤ ਆ, ਗਰਮੀ ਬਹੁਤ, ਪੱਕੇ ਬੰਦ।
ਆਪਣੇ ਕੱਪੜੇ ਲਾ ਕੇ ਧੁੱਪੇ।
ਥੱਲੇ ਹੀ ਰਹਿੰਦਾ।
ਅਰੇ ਗਰਮੀ ਬਹੁਤ ਆ।
ਫਿਰ ਹੱਥ ਪੈਰ ਇਹਦੇ ਇਦਾਂ ਪਿੱਲੇ ਹੋਏ ਪਏ ਆ, ਗਿੱਲੇ ਰਹਿਣ ਦੇ ਨਾਲ ਸਾਰਾ ਮਤਲਬ ਐਡੇ ਐਡੇ ਲੰਬੇ ਵਾਲ ਹੋ ਗਏ, ਦਾੜੇ ਦੇ ਵਿੱਚ ਐਡੇ ਐਡੇ ਜਟਾਵਾਂ ਬਣ ਜਾਂਦੀਆਂ। ਫਿਰ ਮਾਂ ਸੌਰੀ ਫਾਦਰ ਸਾਹਿਬ ਮਿੰਤ ਮੁੰਤ ਕਰਕੇ ਕਿਸੇ ਤਰੀਕੇ ਨੂੰ ਬਾਹਰ ਭੇਜਦੇ ਆ ਵੀ ਨਾਈ ਦੇ ਵਾਲ ਕਟਾਇਆ ਜਾ ਕੇ, ਉੱਥੇ ਵੀ ਜਾ ਕੇ ਉਹਨਾਂ ਨਾਲ ਗਾਲੀ ਗਲੋਚ ਕਰਨਾ, ਲੜਨਾ, ਤੇ ਪਿੱਛੋਂ ਫਾਦਰ ਸਾਹਿਬ ਫਿਰ ਕਮਰਾ ਸਾਫ਼ ਕਰਦੇ ਨੇ। ਆ ਕੁਝ ਦਿਨ ਪਹਿਲਾਂ ਜੇ ਕਮਰੇ 'ਚ ਜਾਂਦੇ ਆਪਾਂ ਤਾਂ ਹਾਲਾਤ ਬਹੁਤ ਬਦਤਰ ਸੀਗੇ ਤੇ ਵੀਰ ਦੇ ਵੀ ਹਾਲਾਤ ਬਹੁਤ ਮਾੜੇ ਸੀਗੇ। ਤੇ ਇਹ ਭੈਣ ਨੇ ਸਾਡੀ ਨੇ ਇੱਕ ਆਪਣਾ ਫਰਜ਼ ਨਿਭਾਇਆ, ਇਹ ਭੈਣ ਨੇ ਆਪ- ਆਪਣੀ ਜ਼ਿੰਮੇਵਾਰੀ ਨਿਭਾਈ, ਕਿਉਂਕਿ ਇਹ ਮੁਹੱਲੇ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਆ ਉਹ ਸਾਰਿਆਂ ਨੂੰ ਸਮੱਸਿਆ ਆ ਸਕਦੀ ਸੀ ਕਿਸੇ ਟਾਈਮ, ਕਿਉਂਕਿ ਵੀਰੇ ਦੇ ਦਿਮਾਗ ਦਾ ਨਹੀਂ ਪਤਾ ਕਿੱਧਰ ਨੂੰ ਕਿਵੇਂ ਹੋ ਜਾਣਾ। ਫਾਦਰ ਸਾਹਿਬ ਤੇ ਵੀ ਇੱਕ ਵਾਰ ਉਹਨੇ ਮੰਨ ਲਓ ਹੱਥ ਚੱਕਿਆ ਹਨਾ। ਤੇ ਸਾਡਾ ਉਹ ਦਿਨ ਇੰਤਜ਼ਾਰ ਕਰਨਾ ਫਰਜ਼ ਨਹੀਂ ਬਣਦਾ, ਸਾਡਾ ਫਰਜ਼ ਬਣਦਾ ਵੀ ਅਸੀਂ ਪਹਿਲ ਦੀ ਆਧਾਰ ਤੇ ਇੱਕ ਦੂਸਰੇ ਦੇ ਨਾਲ ਖੜੀਏ, ਸਾਥ ਦੇਈਏ। ਪਰਿਵਾਰ ਵੀ ਇਦਾਂ ਦੀ ਹਾਲਤ ਦੇ ਵਿੱਚ ਸਮਝ ਨਹੀਂ ਪਾਉਂਦਾ। ਬਾਪੂ ਵਿਨੋਦ ਕੁਮਾਰ ਜੀ ਬਥੇਰੇ ਨੇ ਮੱਥੇ ਟੇਕੇ, ਬਾਪੂ ਨੇ ਬਹੁਤ ਥਾਵਾਂ ਤੇ ਜਗ੍ਹਾ ਤੇ ਜਾ ਕੇ ਢਾਲੇ ਕਰਾ ਲਏ, ਸਾਰੇ ਪਾਸੇ ਇਹਨੇ ਹਵਨ ਕਰਾ ਕੇ ਸਭ ਕੁਝ ਕਰਾ ਕੇ ਦੇਖ ਲਿਆ ਬਾਪੂ ਜੀ ਨੇ। ਬਾਬਿਆਂ ਦੇ ਵੀ ਜਾ ਆਏ, ਚੌਂਕੀਆਂ ਵੀ ਭਰ ਲਈਆਂ, ਪਰ ਜੇ ਜ਼ਰੂਰਤ ਸੀ ਕਿਸੇ ਚੀਜ਼ ਦੀ, ਉਹ ਸੀਗੀ ਇੱਕ ਸਪੋਰਟ ਦੀ, ਇੱਕ ਸਾਥ ਦੀ, ਜਿਹੜਾ ਵੀਰੇ ਨੂੰ ਹੱਥ ਫੜ ਕੇ ਕਹਿੰਦਾ ਵੀ ਵੀਰੇ ਅਸੀਂ ਤੇਰੇ ਨਾਲ ਆ, ਬਾਪੂ ਅਸੀਂ ਤੇਰੇ ਨਾਲ ਆ, ਚੱਲ ਚੱਲੀਏ ਆਪਾਂ ਹਸਪਤਾਲ ਚੱਲਦੇ ਆ, ਇਹਨੂੰ ਦਾਖਲ ਕਰਾਉਂਦੇ ਆ, ਇਹਨੂੰ ਥੋੜ੍ਹੇ ਦਿਨ ਐਡਮਿਟ ਕਰਾਉਂਦੇ ਆ, ਠੀਕ ਹੋ ਜਾਊਗਾ। ਤੇ ਅੱਜ ਉਸੇ ਕ- ਤਹਿਤ ਅਸੀਂ ਪਹੁੰਚੇ ਆ। ਉਹ ਅਕਾਲ ਪੁਰਖ ਵਾਹਿਗੁਰੂ ਨੇ ਡਿਊਟੀ ਲਾਈ ਸਾਡੀ। ਬਾਪੂ ਨੇ ਜਿਹੜੇ ਪਿਛਲੇ ਤੇਰਾਂ ਚੌਦਾਂ ਸਾਲਾਂ 'ਚ ਮੱਥੇ ਰਗੜੇ ਆ, ਉਹਦਾ ਅੱਜ ਫਲਸਰੂਪ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਡਿਊਟੀ ਲਾ ਕੇ ਭੇਜਿਆ ਵਾ ਵੀ ਜਾ ਕੇ ਇਸ ਵੀਰ ਨੂੰ ਤੇ ਨਾਲ ਬਾਪੂ ਵਿਨੋਦ ਕੁਮਾਰ ਨੂੰ ਲੈ ਕੇ ਹਸਪੀਟਲ ਦਾਖਲ ਕਰਾਈਏ, ਇਹਨਾਂ ਦਾ ਇਲਾਜ ਹੋਵੇ, ਇਹ ਠੀਕ ਹੋਣ, ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰਨ। ਦੇਖੋ, ਦੋ ਹਜ਼ਾਰ ਚਾਰ ਦਾ ਪਲੱਸ ਟੂ ਪਾਸ ਆਊਟ ਬੱਚਾ ਦੋ ਹਜ਼ਾਰ ਚਾਰ ਦੇ ਵਿੱਚ ਇੰਗਲੈਂਡ ਜਾਂਦਾ ਪੜ੍ਹਨ, ਦੋ ਹਜ਼ਾਰ ਨੌ ਚੋਂ ਬੀਬੀਏ ਕਰਕੇ ਆਉਂਦਾ, ਆ ਕੇ ਕਮਰੇ 'ਚ ਵੜ ਜਾਂਦਾ ਬਸ, ਹੌਲੀ ਹੌਲੀ ਨਹਾਉਣਾ ਧੋਣਾ, ਵਾਲ ਕੁੱਟਣੇ, ਸਾਫ਼ ਸਫਾਈ ਕਰਨੀ ਬੰਦ ਕਰ ਦਿੰਦਾ, ਜਟਾਂ ਬਣ ਜਾਂਦੀਆਂ। ਮਾਂ ਬਾਪ ਸਮਝ ਹੀ ਨਹੀਂ ਪਾਉਂਦੇ, ਉਹਨਾਂ ਨੂੰ ਐਂ ਲੱਗਦਾ ਵੀ ਇੰਗਲੈਂਡ ਤੋਂ ਆਇਆ, ਸ਼ਾਇਦ ਉੱਧਰਲੀ ਕੋਈ ਇਹ ਸਿੱਖ ਕੇ ਆਇਆ ਕੋਈ ਚੀਜ਼, ਸ਼ਾਇਦ ਇਹ ਹੌਲੀ ਹੌਲੀ ਠੀਕ ਹੋ ਜੂ। ਸ਼ਰਾਬ ਪੀਣ ਲੱਗ ਜਾਂਦਾ ਆ ਕੇ, ਬਾਪ ਫੇਰ ਪੁੱਛਦਾ, ਸੋਚਦਾ ਵੀ ਚੱਲ ਕੋਈ ਨਾ, ਸ਼ਾਇਦ ਉੱਥੋਂ ਲੱਤ ਲੱਗ ਗਈ, ਉਹ ਹੋ ਜਾਊਗਾ ਠੀਕ। ਇੱਦਾਂ ਹੀ ਸੋਚਦੇ ਸੋਚਦੇ ਮਾਂ ਦੁੱਖਾਂ 'ਚ ਫਿਕਰਾਂ 'ਚ ਬਿਮਾਰ ਰਹਿਣ ਲੱਗ ਜਾਂਦੀ ਹੈ। ਤਿੰਨ ਪੁੱਤ ਵਿਨੋਦ ਕੁਮਾਰ ਜੀ ਦੇ, ਇਹ ਵਿਚਾਲੜਾ, ਇਹ ਤੋਂ ਇੱਕ ਵੱਡਾ, ਇੱਕ ਇਹ ਤੋਂ ਛੋਟਾ, ਤਿੰਨੋਂ ਹੀ ਵਿਆਹੇ ਵੀ ਨਹੀਂ ਗਏ, ਚਾਲੀ ਚਾਲੀ ਬਿਆਲੀ ਬਿਆਲੀ ਸਾਲ ਦੀਆਂ ਉਮਰਾਂ ਹੋ ਗਈਆਂ। ਤੇ ਫਿਰ ਵਿਨੋਦ ਕੁਮਾਰ ਜੀ ਸਾਰਾ ਦਿਨ ਕੰਮ ਕਾਰ ਛੱਡ ਕੇ ਆਪਣੇ ਪੁੱਤ ਦੇ ਸਿਰਹਾਣੇ ਬੈਠੇ। ਪਹਿਲਾਂ ਰਾਹੁਲ ਦੀ ਮਾਂ ਵੀ ਵਿਚਾਰੀ ਇਹੀ ਰਾਖੀ ਕਰਦੀ ਸੀ ਸਾਰਾ ਦਿਨ ਆਪਦੇ ਪੁੱਤ ਦੀ, ਅੱਗੇ ਪਿੱਛੇ, ਪੁੱਤ ਰੋਟੀ ਖਾ ਲਾ, ਕੱਪੜੇ ਬਦਲ ਲਾ, ਨਹਾ ਲਾ, ਖਿਜਣਾ ਮਾਰਨ ਪੈਣਾ, ਡਰਦਿਆਂ ਨੇ ਚੁੱਪ ਕਰਕੇ ਬੈਠੇ ਰਹਿਣਾ। ਤਾਂ ਵੀਹ ਸੌ ਉੱਨੀ ਦੇ ਵਿੱਚ ਮਾਂ ਵੀ ਇਸ ਦੁਨੀਆ ਤੋਂ ਤੁਰ ਗਈ ਇਸੇ ਵਿਯੋਗ ਦੇ ਵਿੱਚ ਵੀ ਮੇਰਾ ਪੁੱਤ ਕਿਹੜੇ ਹਾਲਾਤਾਂ 'ਚ ਚਲਾ ਗਿਆ। ਇਹਦੇ ਕਰਕੇ ਦੂਸਰੇ ਦੋਨੋਂ ਉਹਨਾਂ ਦੇ ਵੀ ਵਿਆਹ ਨਹੀਂ ਹੋਏ, ਕਿਉਂਕਿ ਜਿਹਦੇ ਘਰ 'ਚ ਕੋਈ ਇਦਾਂ ਦਾ ਮੈਂਬਰ ਹੋਵੇ ਕੁੜੀ ਕੌਣ ਦਿੰਦਾ। ਫਿਰ ਕਾਰੋਬਾਰ ਬਹੁਤ ਵਧੀਆ ਸੀ ਲੋਹੇ ਦਾ, ਦੱਸਦੇ ਆ, ਸਾਰਾ ਕਾਰੋਬਾਰ ਵੀ ਖਤਮ ਹੋ ਗਿਆ, ਕਿਉਂਕਿ ਸਾਰਾ ਪੈਸਾ ਤਾਂ ਰਾਹੁਲ ਤੇ ਲਾਤਾ ਸੀ ਬਾਹਰ ਭੇਜਣ ਲਈ, ਸਾਰੀਆਂ ਉਮੀਦਾਂ ਤਾਂ ਰਾਹੁਲ ਤੇ ਸੀ ਬਾਹਰੋਂ ਆਉਣ ਤੋਂ ਬਾਅਦ ਵੀ ਇਹ ਪੜ੍ਹ ਲਿਖ ਕੇ ਆਇਆ, ਬਾਹਰੋਂ ਬੀਬੀਏ ਕਰਕੇ ਆਇਆ, ਕਿਸੇ ਚੰਗੀ ਕੰਪਨੀ ਜੌਬ ਕਰੂਗਾ, ਕੋਈ ਚੰਗਾ ਕਰੂਗਾ। ਤਾਂ ਫਿਰ ਬਾਹਰੋਂ ਆ ਕੇ ਇਹਨੇ ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਦੇ ਹਾਲਾਤਾਂ 'ਚ ਪਾ ਲਿਆ ਵੀ ਇਹ ਵੀਰਾ ਜਿੱਥੇ ਕਮਾਈ ਕਰਨੀ ਸੀ, ਜਿੱਥੇ ਵੀਰੇ ਨੇ ਘਰ ਚਲਾਉਣਾ ਸੀਗਾ, ਸਾਰਾ ਕਰਜ਼ਾ ਵੀ ਸਿਰ ਪੈ ਗਿਆ, ਘਰ ਵੀ ਵਿਕ ਗਿਆ, ਕਾਰੋਬਾਰ ਵੀ ਬੰਦ ਹੋ ਗਏ, ਕਿਰਾਏ ਦੇ ਮਕਾਨ 'ਚ ਆ ਗਏ।
ਇੱਧਰ ਦੇ
ਆ ਮਕਾਨ ਆ ਜਿਹੜਾ ਇਹਨਾਂ ਦਾ ਕਿਰਾਏ ਦਾ ਮਕਾਨ ਆ, ਕਿੰਨਾ ਕਿਰਾਇਆ ਦਿੰਦੇ ਹੋ ਬਾਊ ਜੀ?
ਸਾਢੇ ਅੱਠ
ਸਾਢੇ ਅੱਠ ਹਜ਼ਾਰ ਰੁਪਇਆ ਮਹੀਨੇ ਦਾ ਕਿਰਾਇਆ ਦਿੰਦੇ ਨੇ। ਦੋ ਪੁੱਤ ਜਿਹੜੇ ਬਾਪੂ ਦਾ, ਇੱਕ ਵੱਡਾ ਪੁੱਤ ਆ, ਇੱਕ ਛੋਟਾ ਪੁੱਤ ਆ, ਉਹ ਦੋਨੋਂ ਕਮਾਉਂਦੇ ਨੇ। ਇੱਕ ਦੀ ਤਨਖਾਹ ਤਾਂ ਕਿਰਾਏ 'ਚ ਚਲੇ ਜਾਂਦੀ ਆ, ਇੱਕ ਦੀ ਤਨਖਾਹ ਨਾਲ ਰੋਟੀ ਖਾਈ ਜਾਂਦੇ ਆ।
ਤੇ ਬੰਦਾ ਜਾਵੇ ਤੇ ਜਾਵੇ ਕਿੱਧਰ ਨੂੰ, ਕਰੇ ਤੇ ਕਰੇ ਕੀ, ਕਵੇ ਤੇ ਕਵੇ ਕਿਹਨੂੰ? ਨਾ ਤਾਂ ਸਿਸਟਮ ਕੰਮ ਕਰ ਰਿਹਾ, ਨਾ ਸਰਕਾਰੀ ਤੰਤਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਾਡੀ ਕੋਈ ਸ਼ਾਖਾ ਬਣੀ ਹੈ ਵੀ ਜਿੱਥੇ ਇਦਾਂ ਦੇ ਬੰਦੇ ਨੂੰ ਰੱਖਿਆ ਜਾ ਸਕੇ, ਛੱਡਿਆ ਜਾ ਸਕੇ, ਤੇ ਨਾ ਸਮਾਜਿਕ ਪੱਧਰ ਤੇ ਕੋਈ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਚੱਕਣ ਲਈ ਕੋਈ ਇੰਸਟੀਚਿਊਟ, ਕੋਈ ਇਸ ਤਰ੍ਹਾਂ ਦੀਆਂ ਸੰਸਥਾਵਾਂ ਬਣੀਆਂ ਹੋਣ ਜਿੱਥੇ ਘੱਟੋ ਘੱਟ ਚੌਦਾਂ ਸਾਲਾਂ ਤੋਂ ਵਿਨੋਦ ਕੁਮਾਰ ਬਨਵਾਸ ਕੱਟ ਰਿਹਾ, ਸਵਾ ਚੌਦਾਂ ਸਾਲਾਂ ਤੋਂ, ਉਹਦਾ ਕੋਈ ਹੱਲ ਹੁੰਦਾ। ਤੇ ਅੱਜ ਕੱਲ੍ਹ ਹਰ ਇੱਕ ਬੰਦਾ ਆਪਣੇ ਆਪ ਦੇ ਜੋਗਾ ਹੀ ਆ, ਘਰ ਚਲਾਉਣ ਜੋਗਾ ਹੀ ਆ। ਅੱਗੇ ਕੀ ਹੁੰਦਾ ਸੀ, ਬੰਦਾ ਨਾਨਕੀ ਚਲਾ ਗਿਆ, ਦੋ ਚਾਰ ਮਹੀਨੇ ਛੇ ਮਹੀਨੇ ਨਾਨਕੀ ਲਾਇਆ ਮਾਮਿਆਂ ਦੇ ਕੋਲੇ, ਅੱਧਾ ਠੀਕ ਹੋ ਜਾਂਦਾ, ਮਾਹੌਲ ਬਦਲ ਜਾਂਦਾ ਸੀ। ਭੂਆ ਕੋਲੇ ਚਲੇ ਜਾਂਦਾ ਸੀ, ਮਾਸੀ ਕੋਲੇ ਚਲੇ ਜਾਂਦਾ ਸੀ। ਨਾ ਅੱਜ ਭੂਆ, ਨਾ ਮਾਮੇ, ਨਾ ਮਾਸੀਆਂ, ਕਿਸੇ ਕੋਲੇ ਸਮਾਂ ਹੀ ਨਹੀਂ, ਕਿਸੇ ਕੋਲੇ ਜਗ੍ਹਾ ਹੀ ਨਹੀਂ ਵੀ ਕਿਸੇ ਨੂੰ ਕਿਸੇ ਦੀ ਘਰ ਦੀ ਟੈਨਸ਼ਨ ਆਪਦੇ ਘਰੇ ਲੈ ਕੇ ਆਉਣ। ਉਹ ਕਿਉਂ ਕਿਉਂ ਲੈ ਕੇ ਆਉਣ ਉਹ? ਇਸ ਕਰਕੇ ਇਸ ਤਰ੍ਹਾਂ ਫਿਰ ਸਫਰ ਕਰਦੇ ਨੇ ਉਹ ਲੋਕ ਜਿਹੜੇ ਇੱਕ ਛੋਟੀ ਜੀ ਸਮੱਸਿਆ ਡਿਪਰੈਸ਼ਨ, ਛੋਟੀ ਜੀ ਬਿਮਾਰੀ ਇੱਕ ਡਿਪਰੈਸ਼ਨ ਤੋਂ ਪੀੜਤ ਹੋ ਕੇ ਸਾਲਾਂ ਬੱਧੀ ਚੌਦਾਂ ਸਾਲ ਦਾ ਬਨਵਾਸ ਕੱਟਿਆ ਇਸ ਪਰਿਵਾਰ ਨੇ, ਪੂਰੇ ਦੇ ਪੂਰੇ ਨੇ। ਇਹਦੇ ਦੋਨੇ ਭਰਾਵਾਂ ਨੇ ਕਮਾਈ ਕਰਨ ਦੇ ਬਾਵਜੂਦ, ਪੜ੍ਹਾਉਂਦੇ ਸੌਰੀ ਪੜ੍ਹੇ ਲਿਖੇ ਸੀ, ਕਮਾਉਂਦੇ ਸੀ, ਤਾਂ ਵੀ ਉਹਨਾਂ ਦੀਆਂ ਮੈਰਿਜਾਂ ਨਹੀਂ ਹੋਈਆਂ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਸੀ। ਰਿਸ਼ਤੇਦਾਰ ਮੁੱਖ ਮੋੜ ਜਾਂਦੇ ਆ, ਕਿਉਂਕਿ ਵਿਆਹ ਕਿਹਨੇ ਕਰਾਉਣੇ, ਰਿਸ਼ਤੇ ਕਿਹਨੇ ਕਰਾਉਣੇ ਹੁੰਦੇ ਆ, ਉਹ ਰਿਸ਼ਤੇਦਾਰਾਂ ਨੇ ਕਰਾਉਣੇ ਹੁੰਦੇ ਆ। ਤੇ ਜਦੋਂ ਰਿਸ਼ਤੇਦਾਰ ਹੀ ਮੁੱਖ ਮੋੜ ਜਾਣ, ਫਿਰ ਕੌਣ ਖੜਦਾ ਭਰਾਵੋ ਸਾਥ ਨਾਲ? ਵਿਨੋਦ ਕੁਮਾਰ ਜੀ, ਕੋਈ ਤੁਹਾਡੇ ਇਹਦੇ ਮਾਮੇ, ਮਾਸੀਆਂ, ਭੂਆ, ਚਾਚੇ, ਤਾਏ ਕੋਈ ਆਉਂਦੇ ਆ?
ਸਭ ਖਤਮ।
ਹੈ ਜੀ? ਕੋਈ ਨਹੀਂ ਆਉਂਦਾ? ਕੋਈ ਰਿਸ਼ਤੇਦਾਰ ਵਿਆਹ ਸ਼ਾਦੀਆਂ ਤੇ ਇਕੱਠੇ ਹੁੰਦੇ ਹੋਵੋਗੇ ਸਾਂਝੇ ਥਾਵਾਂ ਤੇ? ਕਦੇ ਵੀ ਨਹੀਂ?
ਕੋਈ ਨਹੀਂ।
ਇਹ ਵੱਡੀ ਇਸ ਬਿਮਾਰੀ ਦੀ ਇੱਕ ਵਜ੍ਹਾ ਇਹ ਆ, ਜਿਹੜਾ ਵਿਨੋਦ ਕੁਮਾਰ ਜੀ ਨੇ ਸਿਰ ਹਿਲਾ ਕੇ ਕਿਹਾ ਨਾ ਵੀ ਕੋਈ ਨਹੀਂ, ਸਭ ਤੋਂ ਵੱਡੀ ਬਿਮਾਰੀ ਦਾ ਕਾਰਨ ਇਹ ਆ, ਜਦੋਂ ਆਪਣੇ ਭੱਜਣ ਛੱਡ ਕੇ ਤਾਂ ਫਿਰ ਕੌਣ ਬਚਾਊਗਾ ਭਾਈ? ਪਰ ਅੱਜ ਮਹੱਲੇ ਦੇ ਕੁਝ ਲੋਕਾਂ ਨੇ ਉਸ ਰਿਸ਼ਤੇਦਾਰੀ ਨੂੰ ਨਿਭਾਇਆ ਜਿਹੜੀ ਇਨਸਾਨੀਅਤ ਦੀ ਆ, ਉਸ ਖੂਨੀ ਰਿਸ਼ਤੇ ਤੋਂ ਉੱਪਰ ਉੱਠ ਕੇ, ਉਹ ਲਹੂ ਦੀਆਂ ਤੰਦਾਂ ਤੋਂ ਅੱਗੇ ਵੱਧ ਕੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਸਿੱਖਣੀ ਪੈਣੀ ਹੈ ਸਾਨੂੰ। ਬਾਕਸਰ ਸੀ ਬਾਈ ਵਿਨੋਦ ਕੁਮਾਰ ਜੀ ਦੱਸਦੇ ਨੇ ਵੀ ਮੇਰਾ ਬੇਟਾ ਬਾਕਸਰ ਸੀ, ਬਹੁਤ ਵਧੀਆ, ਸਕੂਲ ਦੇ ਵਿੱਚ ਬਾਕਸਿੰਗ ਕਰਦਾ ਸੀ, ਇੰਗਲੈਂਡ 'ਚ ਜਾ ਕੇ ਵੀ ਬਾਕਸਿੰਗ ਕਰਦਾ ਰਿਹਾ। ਬੜੇ ਪੜ੍ਹਾਈ ਲਿਖਾਈ ਦੇ ਵਿੱਚ ਮਾਰ ਕੇ ਮਾਰੇ ਸੀਗੇ, ਪਰ ਅੱਜ ਸਭ ਕੁਝ ਮਿੱਟੀ ਹੋ ਗਿਆ। ਬਾਊ ਜੀ ਦੱਸਦੇ ਆ ਵੀ ਜਿਹੜੇ ਇਹਦੇ ਸਕੂਲ ਸਰਟੀਫਿਕੇਟ ਸੀ ਸਕੂਲ ਤੋਂ ਲੈ ਕੇ ਕਾਲਜ ਤੱਕ, ਬਾਹਰਲੇ ਇੰਗਲੈਂਡ ਤੋਂ ਜਿਹੜੇ ਬੀਬੀਏ ਦੇ ਸਰਟੀਫਿਕੇਟ, ਸਾਰੇ ਜਿੰਨੇ ਅਚੀਵਮੈਂਟ ਸੀ, ਇਹਨੇ ਰੂਮ ਦੇ ਵਿੱਚ ਟਾਇਲਟ ਕਰ ਦੇਣੀ, ਵਾਸ਼ਰੂਮ ਕਰ ਦੇਣੀ, ਉਹਦੇ ਉੱਤੇ ਘਸਾ ਦੇਣਾ ਫੜ, ਉਹ ਸਾਰੇ ਸਰਟੀਫਿਕੇਟ ਲੈਟਰੀਨ ਨਾਲ ਲਿਬੜ ਜਾਣੇ, ਗੰਦ ਨਾਲ ਲਿਬੜ ਜਾਣੇ, ਚੱਕ ਕੇ ਬਾਹਰ ਸੁੱਟ ਦੇਣੇ, ਉਹਨਾਂ ਨੂੰ ਅੱਗ ਲਾ ਦੇਣੀ। ਮਤਲਬ ਇਸੇ ਤਰ੍ਹਾਂ ਕੱਲੀ ਕੱਲੀ ਜ਼ਿੰਦਗੀ ਦੀ ਉਹ ਕਿਤਾਬ, ਕੱਲੀ ਕੱਲੀ ਜ਼ਿੰਦਗੀ ਦੀ ਉਹ ਪ੍ਰਾਪਤੀ ਐਦਾਂ ਨਸ਼ਟ ਕਰਤੀ ਪਿਛਲੇ ਸਵਾ ਚੌਦਾਂ ਸਾਲਾਂ 'ਚ। ਇਹਦਾ ਜ਼ਿੰਮੇਵਾਰ ਕੌਣ ਆ? ਇਹ ਗਲਤੀ ਕਿਹਦੀ ਆ? ਕੀ ਕਸੂਰਵਾਰ ਵਿਨੋਦ ਕੁਮਾਰ ਜੀ ਨੇ, ਇਹ ਇਹਨਾਂ ਨੇ ਪਾਪ ਕੀਤਾ? ਕੀ ਕਸੂਰਵਾਰ ਰਾਹੁਲ ਜੀ ਆ, ਇਹਨੇ ਕੋਈ ਪਾਪ ਕੀਤਾ? ਜਾਂ ਇਹਦੇ ਦੋ ਭਰਾ ਨੇ ਰਾਹੁਲ ਦੇ, ਉਹਨਾਂ ਨੇ ਕੋਈ ਪਾਪ ਕੀਤਾ? ਜ਼ਿੰਮੇਵਾਰ ਕੌਣ ਆ? ਇਹ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਬਹੁਤ ਕੇਸ ਨੇ ਹੋਰ ਜਿਹੜੇ ਇਸ ਤਰ੍ਹਾਂ ਸਫਰ ਕਰ ਰਹੇ ਨੇ। ਪਰ ਸਾਡੀ ਅੱਜ ਬੇਨਤੀ ਆ ਆਮ ਲੋਕਾਂ ਨੂੰ, ਆਂਢ ਗੁਆਂਢ ਦੇ ਉਹਨਾਂ ਭੈਣਾਂ ਭਰਾਵਾਂ ਨੂੰ ਜਿਹੜੇ ਬਿਲਕੁਲ ਨਾਲ ਨੇੜੇ ਦੇ ਘਰਾਂ 'ਚ ਰਹਿੰਦੇ ਆ, ਤੁਸੀਂ ਇੱਕ ਦੂਜੇ ਦੀ ਬਾਂਹ ਫੜਨੀ ਸਿੱਖੀ ਹੈ। ਰਿਸ਼ਤੇਦਾਰ ਹੁਣ ਤੁਹਾਨੂੰ ਬਣਨਾ ਪੈਣਾ ਇੱਕ ਦੂਜੇ ਦੇ। ਤੇ ਅੱਜ ਰਾਹੁਲ ਵੀਰੇ ਦੇ ਆਉਣ ਵਾਲੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ, ਇਹ ਵੀਰਾ ਠੀਕ ਹੋ ਜਾਵੇ, ਉੱਥੇ ਜਾ ਕੇ ਸਾਡੇ ਕੋਲੇ ਉੱਥੇ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਠੀਕ ਹੋ ਕੇ ਆਪਣੇ ਕੰਮ ਕਾਰ ਕਰਨ ਲੱਗੇ, ਮਿਹਨਤ ਕਰੇ, ਆਪਣੇ ਭੈਣਾਂ ਆਪਣੇ ਭਰਾਵਾਂ ਦੇ ਨਾਲ ਰਵੇ, ਉਹਨਾਂ ਦੇ ਵਿਆਹ ਹੋਣ।
ਮਨਜਿੰਦਰ ਆ ਜਾ
ਰਿਸ਼ਤੇਦਾਰਾਂ ਨੂੰ ਸਾਡੀ ਬੇਨਤੀ ਇਹਨਾਂ ਦੇ ਨੂੰ ਵੀ ਭਰਾਵੋ ਤੁਸੀਂ ਮਾੜੀ ਮੋਟੀ ਹੁਣ ਤਾਂ ਜ਼ਿੰਮੇਵਾਰੀ ਚੱਕੋ, ਕੋਈ ਨਾਲ ਆ ਕੇ ਖੜੋ ਇਹਨਾਂ ਦੇ। ਦੇਖੋ ਅਸੀਂ ਸੰਭਾਲ ਵੀ ਕਰ ਲਾਂਗੇ ਉੱਥੇ, ਤੁਸੀਂ ਸਿਰਫ ਬਸ ਕੋਲੇ ਰਹਿਣਾ ਨਾਲ, ਹੈ ਨਾ?
ਵੀਰੇ, ਆ ਜਾਓ ਉੱਪਰ।
ਠੀਕ ਹੈ।
ਨਹੀਂ ਭੈਣੇ, ਹਾਂ ਕੋਈ ਕੋਈ ਟੈਨਸ਼ਨ ਨਾ ਲਓ, ਜੇ ਤੁਹਾਡੀ ਕੋਈ ਮੈਡੀਸਿਨ ਚੱਲਦੀ ਹੈ ਉੱਥੇ ਚੈੱਕਅਪ ਹੋ ਜਾਊਗਾ ਸਾਰਾ, ਹਨਾ।
ਕੋਈ ਗੱਲ ਨਹੀਂ, ਜਿਵੇਂ ਕਹੋ ਜਿਵੇਂ ਕਹੋ, ਕੋਈ ਗੱਲ ਨਹੀਂ, ਮੈਂ ਲੈ ਕੇ ਆਉਂਗਾ।
ਆਹ ਸਾਡੇ ਰਿਤਿਕ ਆ ਮੁੰਡਾ, ਇੱਥੇ ਨੇੜੇ ਹੀ ਰਹਿੰਦਾ ਤੁਹਾਡੇ। ਰਿਤਿਕ ਕਿੱਥੇ ਰਹਿੰਦਾ ਤੂੰ?
ਭਾਈ ਸੁੰਦਰ ਨਗਰ।
ਅੱਛਾ ਅੱਛਾ
ਸੁੰਦਰ ਨਗਰ ਰਹਿੰਦਾ ਵੀਰਾ, ਇਹ ਸਾਡਾ ਵਲੰਟੀਅਰ ਆ, ਟੀਮ ਮੈਂਬਰ ਆ ਇਹ।
ਅੱਛਾ ਜੀ।
ਤੇ ਕੋਈ ਗੱਲ ਨਹੀਂ, ਜੇ ਕੋਈ ਜ਼ਰੂਰਤ ਵੀ ਹੋਇਆ ਕਰੂ, ਇੱਧਰ ਨੂੰ ਆਉਣਾ ਹੋਊਗਾ, ਇਹ ਛੱਡ ਜਿਆ ਕਰੂ ਘਰੇ, ਲੈ ਆਇਆ ਕਰੂ। ਠੀਕ ਹੈ ਜੀ ਭੈਣ ਜੀ, ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਮੁਹੱਲਾ ਨਿਵਾਸੀਆਂ ਦਾ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਆ।
ਹਾਂਜੀ,
ਤੇ ਰਾਹੁਲ ਕੁਮਾਰ ਸ਼ੈਲੀ ਵੀਰ ਸਾਡੇ ਨਾਲ ਜਾ ਰਿਹਾ, ਵਾਹਿਗੁਰੂ ਕਿਰਪਾ ਕਰੇ ਇਹਦਾ ਚੈੱਕਅਪ ਹੋਵੇ ਸਾਰਾ, ਠੀਕ ਹੋ ਕੇ ਵੀਰਾ ਜੌਬ ਤੇ ਲੱਗੇ, ਵਧੀਆ ਨੌਕਰੀ ਕਰੇ ਕੋਈ।
ਆ ਜਾਂਦੇ ਆ ਤੇ ਮੈਂ ਲੈ ਆਉਣਾ। ਠੀਕ ਹੈ, ਨਾਲ ਜਾਣਾ ਪੈਣਾ ਇੱਕ।
ਹੈ ਵੀਰੇ, ਤੂੰ ਵੀ ਇਹੀ ਚਾਹੁੰਦਾ ਨਾ? ਹਾਂ, ਵੈਰੀ ਗੁੱਡ, ਵੈਰੀ।
ਕੋਲ ਆਪਾਂ ਠੀਕ ਹੋ ਕੇ ਆਉਣਾ ਉੱਥੋਂ, ਠੀਕ ਆ? ਹਾਂ, ਘਬਰਾਉਣਾ ਨਹੀਂ, ਘਬਰਾਉਣਾ ਨਹੀਂ। ਬੋਲੇ ਸੋ ਨਿਹਾਲ।